ਵਾਰੀ ਦੇਖਿਆ ਪਾਠਕ ਸਾਹਿਬ ਨੂੰ ਇਹਨਾਂ ਨੇ ਪੰਜਾਬ ਦਾ ਐਮਪੀ ਬਣਾਇਆ ਰਾਜ ਸਭਾ ਦਾ।
ਹੂੰ
ਰਾਘਵ ਚੱਢਾ ਜੀ ਪੰਜਾਬ ਦੇ ਨਹੀਂ ਹੈਗੇ, ਪਾਠਕ ਸਾਹਿਬ ਪੰਜਾਬ ਦੇ ਨਹੀਂ ਹੈਗੇ, ਉਹਨਾਂ ਨੂੰ ਐਮਪੀ ਵੀ ਬਣਾਇਆ ਤੇ ਉਦੋਂ ਬਾਅਦ ਉਹ ਪੰਜਾਬ ਦੇ ਨਾਲ ਵੀ ਨਹੀਂ ਖੜਦੇ।
ਹੂੰ
ਹੁਣ ਪ੍ਰੋਬਲਮ ਵਾਲੀ ਗੱਲ ਇਹ ਹੈ ਵੀ ਪਾਠਕ ਸਾਹਿਬ ਨੇ ਇੱਕ ਬਿਆਨ ਦਿੱਤਾ ਸੀਗਾ ਐਸ ਵਾਈ ਐਲ ਤੇ ਵੀ ਦੋਨੇ ਸੂਬਿਆਂ ਦਾ, ਹਰਿਆਣੇ ਤੇ ਪੰਜਾਬ ਦਾ ਹੱਕ ਹੈਗਾ।
ਹੂੰ
ਤੇ ਉਦੋਂ ਬਾਅਦ ਹੁਣ ਗੱਲ ਇਹ ਹੈ ਵੀ ਜਦੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਐਮਪੀ ਬਣਾਤਾ ਇਹਨਾਂ ਨੇ ਪੰਜਾਬ ਤੋਂ, ਤੇ ਬਾਕੀ ਲੀਡਰ ਦੀ ਪੋਲੀਟੀਕਲ ਇਨਿੰਗ ਸ਼ੁਰੂ ਕਰਾਤੀ। ਉਸ ਤੋਂ ਬਾਅਦ ਸਿਸੋਦੀਆ ਸਾਹਿਬ ਵੀ ਆਉਣਗੇ, ਫਿਰ ਹੋਰ ਜਿਹੜੇ ਲੀਡਰ ਹਾਰੇ ਆਮ ਆਦਮੀ ਪਾਰਟੀ ਦੇ, ਇੱਕ ਇੱਕ ਕਰਕੇ ਇੱਕ ਇੱਕ ਕਰਕੇ ਆਉਣਗੇ ਥਾਂ ਬਣਾ ਕੇ, ਤੇ ਉਸ ਤੋਂ ਬਾਅਦ ਪੰਜਾਬ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਪਹਿਲਾਂ ਇਹਨਾਂ ਨੇ ਸਰਕਾਰ ਜਦੋਂ ਸੀਗੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ, ਉਦੋਂ ਬਹੁਤ ਇੰਟਰਫੇਰੈਂਸ ਕੀਤੀ, ਉਦੋਂ ਬਹੁਤ ਦਖਲਅੰਦਾਜ਼ੀ ਸੀਗੀ।
ਜੀ
ਤੁਸੀਂ ਦੇਖਿਆ ਪੱਚੀ ਪੱਚੀ ਮਿੰਟਾਂ ਦੀ ਮੀਟਿੰਗ ਸੱਦਦੇ ਆ, ਸਾਰੀ ਪੰਜਾਬ ਸਰਕਾਰ ਉੱਥੇ ਸੱਦ ਲੈਂਦੇ ਆ, ਸੀ ਵਿੱਚ ਹੀ ਸੀਐਮ ਵਿੱਚ ਹੀ, ਮੰਤਰੀ ਵਿੱਚ ਹੀ, ਐਮਐਲਏ, ਤੇ ਉਸ ਤੋਂ ਬਾਅਦ ਉਹਨਾਂ ਦੀ ਸੁਣਦੇ ਆ ਨੀ, ਉਹਨਾਂ ਨੂੰ ਸੁਣਾ ਕੇ ਵਾਪਸ ਭੇਜਦੇ ਆ ਵੀ ਆਹ ਰੈਡੀਮੇਡ ਫੈਸਲੇ ਇਹਨਾਂ ਨੂੰ ਇੰਪਲੀਮੈਂਟ ਕਰੋ। ਹੁਣ ਬੇਸਿਕਲੀ ਮੈਨੂੰ ਇਹ ਹੈ ਕਿ ਉਮੀਦ ਇਹ ਹੈ ਵੀ ਜਦੋਂ ਕੇਜਰੀਵਾਲ ਸਾਹਿਬ ਆ ਰਾਜ ਸਭਾ ਸੀਟ ਤੇ ਆਉਣਗੇ ਤੇ ਉਦੋਂ ਸਾਡੇ ਐਮਪੀ, ਐਮਐਲਏ, ਮੰਤਰੀਆਂ ਨੂੰ ਤੇ ਸੀਐਮ ਨੂੰ ਦਿੱਲੀ ਨਹੀਂ ਜਾਣਾ ਪਿਆ ਕਰੂਗਾ।
ਹੂੰ ਹੂੰ
ਉਮੀਦ ਹੈ ਹੁਣ ਕੇਜਰੀਵਾਲ ਸਾਹਿਬ ਹੀ ਪੰਜਾਬ 'ਚ ਆ ਜਾਇਆ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਇਹ ਮਨਸ਼ਾ ਹੈ।
ਜੀ
ਤੇ ਦੂਜੀ ਗੱਲ ਜਿਹੜੀ ਹੈ, ਆਮ ਆਦਮੀ ਪਾਰਟੀ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ ਬਾਈਪੋਲ ਤੇ, ਇਹਨਾਂ ਨੂੰ ਲੋਕਾਂ ਨੇ ਲੋਕ ਸਭਾ ਇਲੈਕਸ਼ਨ 'ਚ ਇੱਕ ਬਫਿਟਿੰਗ ਜਵਾਬ ਦਿੱਤਾ ਸੀਗਾ ਤਿੰਨ ਤੇ ਹਰਾ ਕੇ।
ਹੂੰ
ਬਾਈਪੋਲ ਕਾਂਗਰਸ ਪਾਰਟੀ ਜਿੱਤੂਗੀ, ਆਮ ਆਦਮੀ ਪਾਰਟੀ ਦਾ ਦੀ ਐਂਡ ਦਿੱਲੀ 'ਚ ਹੋ ਗਿਆ, ਇਹ ਤੋਂ ਬਾਅਦ ਪੰਜਾਬ 'ਚ ਹੋਊਗਾ। ਤੇ ਜਦੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਸੀਟ ਦੇ ਦੇਣਗੇ, ਉਹ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਊਗੀ ਪੰਜਾਬ ਦੇ ਵਿੱਚ ਖਾਤਮੇ ਵੱਲ ਦੀ, ਕਿਉਂਕਿ ਆਮ ਆਦਮੀ ਪਾਰਟੀ ਨੇ ਦਿੱਲੀ ਨੂੰ ਸਾਰੀ ਕਮਾਨ ਸੌਂਪਤੀ ਹੈ।
ਠੀਕ ਹੈ
ਦਿੱਲੀ ਤੋਂ ਫੈਸਲੇ, ਦਿੱਲੀ ਤੋਂ ਹੁਕਮ, ਦਿੱਲੀ ਤੋਂ ਸਾਰੀ ਗੱਲਾਂ।
ਠੀਕ ਹੈ ਖਡਿਆਲ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਸਾਡੇ ਨਾਲ ਸੰਘੇੜਾ ਸਾਹਿਬ ਵੀ ਜੁੜੇ ਹੋਏ। ਸੰਘੇੜਾ ਸਾਹਿਬ, ਤੁਸੀਂ ਸਵਾਲ ਸਾਰੇ ਨੋਟ ਕਰ ਲਏ, ਮੈਂ ਤੁਹਾਡਾ ਮੁੜ ਤੋਂ ਰੁਖ ਕਰਾਂਗਾ। ਸਾਡੇ ਨਾਲ ਕਲੇਰ ਸਾਹਿਬ ਵੀ ਜੁੜੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਅਰਸ਼ਦੀਪ ਸਿੰਘ ਕਲੇਰ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਜੋ ਜ਼ਿਮਨੀ ਚੋਣ ਹੋਣੀ ਹੈ ਲੁਧਿਆਣਾ ਵੈਸਟ ਹਲਕੇ ਨੂੰ ਲੈ ਕੇ, ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦੇ ਵੱਲੋਂ sanjeev arora ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਅਕਾਲੀ ਦਲ ਦਾ ਇਸ ਤੇ ਕੀ ਰਿਐਕਸ਼ਨ ਹੈ?
ਦੇਖੋ ਤੇਜਾ ਜੀ, ਕਈ ਫੈਸਲੇ ਪਾਰਟੀਆਂ ਐਸੇ ਕਰਦੀਆਂ ਨੇ ਜਿਹੜੇ ਮੁੱਢੋਂ ਹੀ ਉਹਨਾਂ ਦੀ ਮਨਸ਼ਾ ਤੇ ਸਵਾਲ ਖੜੇ ਕਰ ਦਿੰਦੇ।
ਹੂੰ
ਹੁਣ ਜੇ ਮੈਂ sanjeev arora ਸਾਹਿਬ ਦੀ ਗੱਲ ਕਰਾਂ ਤਾਂ sanjeev arora ਸਾਹਿਬ ਦਾ ਕੋਈ ਬਹੁਤ ਲੰਬਾ ਪੋਲੀਟੀਕਲ ਕਰੀਅਰ ਨਹੀਂ ਰਿਹਾ, ਹਾਲਾਂਕਿ ਉਹ ਸੋਸ਼ਲ ਕੰਮਾਂ ਕਰਕੇ ਜਾਣੇ ਜਾਂਦੇ ਨੇ, ਇੱਕ ਬਿਜ਼ਨਸਮੈਨ ਦੇ ਤੌਰ ਤੇ ਜਾਣੇ ਜਾਂਦੇ ਨੇ।
ਜੀ
ਔਰ ਜਦੋਂ ਰਾਜ ਸਭਾ ਦੀ ਸੀਟ ਪੰਜਾਬ ਦੇ ਵਿੱਚੋਂ ਦਿੱਤੀ ਗਈ ਸੀ, ਉਦੋਂ ਵੀ ਬੜੇ ਵੱਡੇ ਸਵਾਲ ਖੜੇ ਹੋਏ ਸੀ ਕਿ ਕਿਸੇ ਵਰਕਰ ਨੂੰ ਆ ਨਾ ਸੀਟ ਦੇ ਕੇ ਇੱਕ ਬਿਜ਼ਨਸਮੈਨ, ਇੱਕ ਵੱਡੇ ਬਿਜ਼ਨਸਮੈਨ ਨੂੰ ਇਹ ਸੀਟ ਦਿੱਤੀ।
ਹੂੰ
ਔਰ ਅੱਜ ਜਿਹੜਾ ਆਮ ਆਦਮੀ ਪਾਰਟੀ ਨੇ ਫੈਸਲਾ ਲਿਆ ਹੈ ਕਿ ਉਹਨਾਂ ਨੂੰ ਉੱਥੋਂ ਬਾਈ ਇਲੈਕਸ਼ਨ ਲੜਾਉਣ ਦਾ, ਉੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੀ ਪਿਛਲੇ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਕਿ arvind kejriwal ਸਾਹਿਬ, ਕਿਉਂਕਿ ਜਿਹੜਾ ਸ਼ੀਸ਼ ਮਹਿਲ ਬਣਾਇਆ ਸੀ ਸੌ ਕਰੋੜ ਦਾ, ਉਹ ਵੀ ਛੱਡਣਾ ਪੈ ਗਿਆ, ਸਰਕਾਰੀ ਕੋਠੀ ਵੀ ਦਿੱਲੀ ਵਾਲੀ ਛੱਡਣੀ ਪੈ ਗਈ।
ਹੂੰ
ਸੋ ਕਿਸੇ ਤਰੀਕੇ ਹੁਣ ਇੱਕ ਵਧੀਆ ਰਹਿਣ ਬਸੇਰੇ ਦਾ ਇੰਤਜ਼ਾਮ ਦਿੱਲੀ ਦੇ ਵਿੱਚ ਕਰਨਾ ਹੈ ਤਾਂ ਰਾਜ ਸਭਾ ਜਾਣਾ ਪਏਗਾ arvind kejriwal ਨੂੰ, ਤੇ ਉਹ ਰਾਜ ਸਭਾ ਦੀ ਸੀਟ ਪੰਜਾਬ ਦੇ ਵਿੱਚੋਂ ਦਿੱਤੀ ਜਾਏਗੀ।
ਹੂੰ
ਔਰ ਉਹਦਾ ਸਿੱਧਾ ਸਿੱਧਾ ਜਿਉਂਦਾ ਜਾਗਦਾ ਉਦਾਹਰਣ ਹੈ ਕਿ ਇੱਕ ਰਾਜ ਸਭਾ ਦਾ ਮੈਂਬਰ ਜਿਹਦੇ ਚਾਰ ਸਾਲ ਹਲੇ ਰਾਜ ਸਭਾ ਦੇ ਪਏ ਹੋਣ, ਤੁਸੀਂ ਉਹਨੂੰ ਬਾਈ ਇਲੈਕਸ਼ਨ ਲੜਾ ਰਹੇ ਹੋ ਲੁਧਿਆਣੇ ਚੋਂ।
ਹੂੰ
ਔਰ ਉਹਨੂੰ ਬਾਈ ਇਲੈਕਸ਼ਨ ਲੜਾ ਕੇ ਸਰਕਾਰ ਇਹ ਸੋਚਦੀ ਹੈ ਕਿ ਅਸੀਂ ਬਾਈ ਇਲੈਕਸ਼ਨ ਜਿਤਾ ਕੇ ਜਿਹੜੀ ਰਾਜ ਸਭਾ ਦੀ ਸੀਟ ਆ ਉਹ ਖਾਲੀ ਹੋ ਜਾਏਗੀ, ਉੱਥੇ arvind kejriwal ਨੂੰ ਭੇਜ ਦਿਆਂਗੇ। ਪਰ ਇਹ ਦੋਹਰੀ ਨਮੋਸ਼ੀ ਤੁਸੀਂ ਦੇਖੋਗੇ ਇਸ ਫੈਸਲੇ ਨਾਲ ਆਮ ਆਦਮੀ ਪਾਰਟੀ ਨੂੰ ਹੋਣੀ ਹੈ, ਕਿਉਂਕਿ ਪੰਜਾਬੀ ਬਿਲਕੁਲ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦਿੱਲੀ ਦਾ ਦਖਲ ਹੋਵੇ, ਕਿਉਂਕਿ ਦਿੱਲੀ ਨੇ arvind kejriwal ਸਾਹਿਬ ਦੀ ਰਾਜਨੀਤੀ ਨੂੰ ਦਸ ਸਾਲ 'ਚ ਹੀ ਨਕਾਰਤਾ, ਕਿਉਂਕਿ ਝੂਠ ਇੰਨਾ ਬੋਲਿਆ, ਧਰਾਤਲ ਤੇ ਕੁਝ ਨਹੀਂ ਕੀਤਾ। ਦਸ ਸਾਲ ਦੇ ਵਿੱਚ ਹੀ ਜਿਹੜੀ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਸੀ ਕਿ ਜੀ ਦੋ ਹਜ਼ਾਰ ਪੰਜਾਹ ਤੱਕ ਨਹੀਂ ਸਾਨੂੰ ਕੋਈ ਹਰਾ ਸਕਦਾ, ਉਹਨਾਂ ਨੂੰ ਦਸ ਸਾਲ ਦੇ ਵਿੱਚ ਹੀ ਲੋਕਾਂ ਨੇ ਬੁਰੇ ਤਰੀਕੇ ਸੱਤਾ ਚੋਂ ਉਖਾੜ ਕੇ ਸਿੱਟਤਾ। ਸੋ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਫੈਸਲਾ, ਇਹ ਇੰਨਾ ਘਾਤਕ ਸਿੱਧ ਹੋਣਾ ਹੈ ਕਿ ਇਹਨਾਂ ਨੇ ਸਿਰਫ ਇਸੇ ਗੱਲ ਕਰਕੇ ਚੋਣ ਹਾਰ ਜਾਣੀ ਹੈ ਕਿ ਜੀ ਇੱਕ ਬਿਜ਼ਨਸਮੈਨ ਜਿਹੜੇ ਕਿ ਰਾਜ ਸਭਾ 'ਚ ਸੀ ਉਹਨਾਂ ਨੂੰ ਲਿਆ ਕੇ ਤੁਸੀਂ ਉੱਥੇ ਬਾਈ ਇਲੈਕਸ਼ਨ ਲੜਾ ਕੇ arvind kejriwal ਨੂੰ ਪੰਜਾਬ ਚੋਂ ਰਾਜ ਸਭਾ ਭੇਜਣਾ ਚਾਹੁੰਦੇ ਹੋ। ਇਹ ਇਕੱਲੇ ਮੁੱਦੇ ਤੇ ਇਹ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਬੁਰੇ ਤਰੀਕੇ ਨਾਲ ਹਾਰਨੀ ਹੈ। ਪਰ ਮੈਂ ਕਹਿਣਾ ਕਿ ਚਲੋ ਹੁਣ ਸੰਘੇੜਾ ਸਾਹਿਬ ਉਹਨਾਂ ਦੇ ਬੁਲਾਰੇ ਨੇ, ਸੰਘੇੜਾ ਸਾਹਿਬ ਨੇ ਆਪਣੀ ਪਾਰਟੀ ਦਾ ਪੱਖ ਰੱਖਣਾ, ਪਰ ਮੈਂ ਸੰਘੇੜਾ ਸਾਹਿਬ ਨੂੰ ਬਹੁਤ ਚੰਗੇ ਤਰੀਕੇ ਜਾਣਦਾ। ਇਸ ਫੋਨੋ ਤੋਂ ਬਾਅਦ ਉਹ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇਣਗੇ ਕਿ ਪਾਰਟੀ ਨੇ ਇਹ ਕੋਈ ਪੰਜਾਬ ਪੱਖੀ ਫੈਸਲਾ ਲਿਆ, ਇਹ ਪੰਜਾਬ ਮਾਰੂ ਫੈਸਲਾ, ਪੰਜਾਬ ਦੇ ਉੱਤੇ ਸਿੱਧਾ ਦਿੱਲੀ ਕਾਬਜ਼ ਹੋਣਾ ਚਾਹੁੰਦੀ ਹੈ। ਸਾਰੇ ਏਜੀ ਆਫਿਸ ਦੇ ਵਿੱਚ ਲਾਅ ਅਫਸਰਾਂ ਦੇ ਕਦੇ ਅਸਤੀਫੇ ਲਏ ਜਾਂਦੇ ਨੇ।
ਨਹੀਂ ਕਲੇਰ ਸਾਹਿਬ, ਨਾਲ ਹੀ ਮੇਰਾ ਇਹਦੇ ਨਾਲ ਜੁੜਿਆ ਸਵਾਲ ਹੈ, ਬਾਕੀਆਂ ਧਿਰਾਂ ਦੇ ਵੱਲੋਂ ਕਿਤੇ ਨਾ ਕਿਤੇ ਇਸੇ ਲਾਈਨ ਤੇ ਬਿਆਨ ਦਿੱਤਾ ਜਾ ਰਿਹਾ, ਪਰ ਸਵਾਲ ਤੇ ਵੀ ਹੈ ਨਾ ਕਿ sanjeev arora sanjeev arora ਜਿਹੜੇ ਕੈਂਡੀਡੇਟ ਨੇ, ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਆ, ਪਰ ਜੇ ਜੇਕਰ ਉੱਥੋਂ ਜਿੱਤ ਹਾਸਲ ਕਰਦੇ ਨੇ, ਜਿੱਤਦੇ ਨੇ, ਤਾਂ ਫਿਰ ਹੀ ਕਿਸੇ ਹੋਰ ਨੂੰ ਭੇਜਿਆ ਜਾਵੇਗਾ ਨਾ, ਤਾਂ ਹੀ ਰਾਜ ਸਭਾ ਵਾਲੀ ਸੀਟ ਖਾਲੀ ਹੋਵੇਗੀ, ਵੀ ਸਵਾਲ ਹੈ ਨਾ।
ਕਦੇ ਸਾਰੀਆਂ ਪੋਸਟਿੰਗਾਂ ਦਿੱਲੀ ਤੋਂ ਹੋ ਰਹੀਆਂ ਨੇ, ਸੋ ਸਾਰਾ ਕੁਝ ਸਾਹਮਣੇ। ਮੈਂ ਤੇਜਾ ਜੀ ਪਹਿਲਾਂ ਹੀ ਕਿਹਾ ਕਿ ਮਨਸ਼ਾ ਦੇ ਉੱਤੇ ਸਵਾਲ ਖੜਾ ਹੋ ਗਿਆ। ਇਹ ਸੀਟ ਹੁਣ ਆਮ ਆਦਮੀ ਪਾਰਟੀ ਕਿਸੇ ਕੀਮਤ ਤੇ ਨਹੀਂ ਜਿੱਤ ਸਕਦੀ, ਪਰ ਮਨਸ਼ਾ ਤੇ ਸਵਾਲ ਖੜਾ ਹੋ ਗਿਆ ਹੁਣ। ਪਰ ਇੱਕ ਗੱਲ ਹੋਰ ਹੈ, ਇਸ ਤੋਂ ਬਾਅਦ ਵੀ ਕਿਤੇ ਇਹ ਨਾ ਹੋਵੇ ਕਿ ਜੀ ਹੁਣ ਤੁਸੀਂ ਬਾਈ ਇਲੈਕਸ਼ਨ ਹਾਰ ਗਏ, ਨੈਤਿਕਤਾ ਦੇ ਤੌਰ ਤੇ ਇਹਨਾਂ ਦਾ ਰਾਜ ਸਭਾ ਤੋਂ ਅਸਤੀਫਾ ਨਾ ਲੈ ਲੈਣ। ਇਹ ਚੋਣ ਆਮ ਆਦਮੀ ਪਾਰਟੀ ਕਿਸੇ ਕੀਮਤ ਤੇ ਨਹੀਂ ਜਿੱਤੂਗੀ, ਕਿਉਂਕਿ ਇਹ ਜਿਹੜਾ ਫੈਸਲਾ, ਇਸ ਫੈਸਲੇ 'ਚ ਦਿੱਲੀ ਦੀ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਸਿੱਧੇ ਤੌਰ ਤੇ ਦਿਖ ਰਹੀ ਹੈ।
ਠੀਕ ਹੈ ਠੀਕ ਹੈ ਕਲੇਰ ਸਾਹਿਬ, ਬਣੇ ਰਹਿਣਾ ਸਾਡੇ ਨਾਲ। ਸੰਘੇੜਾ ਸਾਹਿਬ ਜੁੜੇ ਹੋਏ ਨੇ, ਸੰਘੇੜਾ ਸਾਹਿਬ ਤੋਂ ਜ਼ਰੂਰ ਸਵਾਲ ਲਵਾਂਗਾ। ਵੱਖ-ਵੱਖ ਧਿਰਾਂ ਦੇ ਵੱਲੋਂ ਇੱਕੋ ਲਾਈਨ ਤੇ ਕਿਤੇ ਨਾ ਕਿਤੇ ਬਿਆਨ ਦਿੱਤਾ ਜਾ ਰਿਹਾ। ਸੰਘੇੜਾ ਸਾਹਿਬ, ਤੁਸੀਂ ਸਾਰਿਆਂ ਦਾ ਰਿਐਕਸ਼ਨ ਸੁਣਿਆ ਹੈ, ਤਿੰਨੇ ਪਾਰਟੀਆਂ ਦੇ ਮੁੱਖ ਆਗੂ ਸਿੱਧੇ ਤੌਰ ਤੇ ਇਹ ਵੱਡਾ ਦਾਅਵਾ ਕਰ ਰਹੇ ਨੇ, ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਇਸ ਸੀਟ ਦੇ ਜ਼ਰੀਏ ਜੋ ਰਾਜ ਸਭਾ ਵਾਲੀ ਸੀਟ ਖਾਲੀ ਹੋਵੇਗੀ, ਉਸ ਦੇ ਜ਼ਰੀਏ ਰਾਜ ਸਭਾ ਦੇ ਵਿੱਚ arvind kejriwal ਨੂੰ ਪੰਜਾਬ ਤੋਂ ਇਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਇਹ ਦਾਅਵਾ ਸਾਰੇ ਕਰ ਰਹੇ ਨੇ।
ਤੇਜਾ ਜੀ, ਮੈਨੂੰ ਤਾਂ ਇਸ ਗੱਲ ਤੋਂ ਹੈਰਾਨਗੀ ਹੈ ਕਿ ਤਿੰਨਾਂ ਹੀ ਪਾਰਟੀਆਂ ਦੇ ਇਹ ਹਮ ਉਮਰ ਬੰਦੇ ਨੇ, ਸਪੋਕਸ ਪਰਸਨ ਨੇ, ਮੇਰੇ ਬੜੇ ਚੰਗੇ ਰਿਲੇਸ਼ਨ ਸੀਗੇ ਇਹਨਾਂ ਨਾਲ। ਇਹ ਤਿੰਨੇ ਹੀ ਅਫਵਾਹਾਂ ਫੈਲਾਉਣ ਲਈ, ਆਮ ਆਦਮੀ ਪਾਰਟੀ ਬਾਰੇ ਅਫਵਾਹ ਫੈਲਾਉਣ ਲਈ ਇਕੱਠੇ ਹੋ ਗਏ ਔਰ ਬੈਸਟ ਚੈਨਲ ਜਿਹੜਾ ਪੰਜਾਬੀ ਦਾ ਟੌਪ ਤੇ ਆ, ਉਹ ਉਹਦੇ ਤੇ ਆ ਕੇ ਅਫਵਾਹਾਂ ਫੈਲਾ ਰਹੇ ਨੇ। ਇਹਦਾ ਕਾਰਨ ਇੱਕੋ ਇੱਕ ਹੈ ਕਿ bhagwant mann ਸਾਹਿਬ ਬਹੁਤ ਵਧੀਆ ਪੰਜਾਬ 'ਚ ਕੰਮ ਕਰ ਰਹੇ ਨੇ, ਆਮ ਆਦਮੀ ਪਾਰਟੀ ਸਾਰੀਆਂ ਗਰੰਟੀਆਂ ਪੂਰੀਆਂ ਕਰ ਰਹੀ ਆ, ਇੱਕ ਰਹਿੰਦੀ ਆ ਉਹ ਵੀ ਕਰ ਦੇਣੀ ਆ। ਇਹਨਾਂ ਕੋਲ ਕੋਈ ਨੁਕਸ ਨਹੀਂ ਲੱਭਦਾ। ਵਿਧਾਨ ਸਭਾ 'ਚ ਵੀ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਅਫਵਾਹਾਂ ਫੈਲਾ ਰਹੇ ਸੀਗੇ ਤੇ ਹੁਣ ਅਸੀਂ ਤਾਂ ਕੈਂਡੀਡੇਟ ਅਨਾਉਂਸ ਕਰਨਾ ਹੀ ਆ। ਇਹ ਕੈਂਡੀਡੇਟ ਨੁਕਸ ਕੱਢਣ, ਲੁਧਿਆਣੇ ਤੋਂ ਕੈਂਡੀਡੇਟ ਅਨਾਉਂਸ ਕੀਤਾ ਆ, ਉਹਦੇ 'ਚ ਨੁਕਸ ਕੱਢਣ।
ਜੇ ਜੇ ਕਰਕੇ ਕਲੇਰ ਸਾਹਿਬ ਗੱਲ ਕਰ ਰਹੇ ਆ, ਜੇ ਏਦਾਂ ਹੋ ਗਿਆ ਫਿਰ ਉਸ ਤੋਂ ਬਾਅਦ ਏਦਾਂ ਹੋਊਗਾ, ਫਿਰ ਨੈਤਿਕਤਾ ਦੇ ਆਧਾਰ ਤੇ ਮੰਗ ਕਰਨਗੇ। ਮੈਂ ਤਾਂ ਹੈਰਾਨ ਹਾਂ, ਅਫਵਾਹਾਂ ਦਾ ਵੀ ਇਹਦੇ ਨਾਲ ਤਾਂ ਪੁੱਛਾਂ ਦੇਣੀ ਸ਼ੁਰੂ ਕਰ ਦੇਣ। ਇਹ ਤਿੰਨੋਂ ਹੀ ਜਣੇ ਲਾਈਕ ਮਾਈਂਡਡ ਨੇ ਇਸ ਗੱਲ ਤੇ, ਇਸ ਗੱਲ 'ਚ ਕੋਈ ਸੱਚਾਈ ਨਹੀਂ। ਮੈਂ ਤੁਹਾਡੇ ਸਾਹਮਣੇ ਬੈਠਾ ਕਹਿਣਾ ਆ, ਸਾਡੇ ਰਾਸ਼ਟਰੀ ਕਨਵੀਨਰ ਨੇ, ਉਹਨਾਂ ਦਾ ਕੱਦ ਬਹੁਤ ਉੱਚਾ ਆ। ਹਾਲ ਦੀ ਘੜੀ ਪਾਰਟੀ ਨੇ, ਸੰਦੀਪ ਪਾਠਕ ਸਾਹਿਬ ਨੇ ਇੱਕੋ ਨਾਮ ਫਾਈਨਲ ਕੀਤਾ ਆ, ਪੀਏਸੀ ਨੇ ਜੋ ਵੀ ਫਾਈਨਲ ਕੀਤਾ ਆ, sanjeev arora ਜੀ ਲੁਧਿਆਣਾ ਤੋਂ ਇਲੈਕਸ਼ਨ ਲੜਨਗੇ ਐਮਐਲਏ ਦੀ, ਜਿਹੜੀ ਕਿ ਦੁਖਦਾਈ ਘਟਨਾ ਕਾਰਨ ਮੌਤ ਹੋ ਗਈ ਸੀ ਸਾਡੇ ਐਮਐਲਏ ਦੀ, ਉਹਦੀ ਜਗ੍ਹਾ ਤੇ ਜਿਹੜੀ ਬਾਈ ਇਲੈਕਸ਼ਨ ਹੋਣੀ ਆ ਔਰ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਨਗੇ।
ਹੂੰ ਹੂੰ
ਜਿੱਥੇ ਭਗਵੰਤ ਮਾਨ ਸਾਹਿਬ ਜਾ ਕੇ ਖੜੇ ਹੋ ਜਾਣ, ਅਸੀਂ ਹਾਰੇ ਹੀ ਨਹੀਂ ਕਦੀ, ਔਰ
ਮੇਰਾ ਜਵਾਬ।
ਹੂੰ
ਇੰਨੇ ਕੰਮ ਕੀਤੇ, ਲੁਧਿਆਣਾ ਵਾਸੀ ਕਿਉਂ ਨਹੀਂ ਸਾਨੂੰ ਵੋਟ ਪਾਉਣਗੇ? ਵੱਡੇ ਮਾਰਜਨ ਨਾਲ ਜਿੱਤਣਗੇ। ਤੇ ਦੂਜੀ ਗੱਲ ਇਹਨਾਂ ਦੀ ਮੈਂ ਇੰਨਾ ਹੀ ਕਹਿ ਸਕਦਾ ਹਾਂ, ਨਿਰੀ ਅਫਵਾਹ ਆ।
ਹੂੰ
ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਦੇਖ ਲਓ, ਲੋਕਾਂ 'ਚ ਕੀ ਹੈ। ਔਰ ਕਾਂਗਰਸ ਪਾਰਟੀ ਦੇ ਕੱਲ ਭਗਵੰਤ ਮਾਨ ਸਾਹਿਬ ਨੇ ਅਸੈਂਬਲੀ 'ਚ ਕਿਹਾ ਕਿ ਇਹ ਕਹਿੰਦੇ ਆ ਇਹਨਾਂ ਦੇ ਬੱਤੀ ਐਮਐਲਏ ਸਾਡੇ ਸੰਪਰਕ 'ਚ ਨੇ, ਇਹ ਆਪਣੇ ਸੱਤ ਐਮਐਲਏ ਇਕੱਠੇ ਕਰਕੇ ਉਹਨਾਂ ਨਾਲ ਫੋਟੋ ਖਿਚਾ ਕੇ ਦਿਖਾ ਦੇਣ। ਮੇਰਾ ਮਤਲਬ ਭਈ ਆਪ ਕਾਂਗਰਸ ਇਕੱਠੀ ਨਹੀਂ ਹੈ, ਖੱਖੜੀਆਂ ਵਾਂਗੂ ਖਿਲਰੇ ਪਏ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ। ਔਰ ਬਲੀਵਾਲ ਸਾਹਿਬ ਦੀ ਪਾਰਟੀ ਦਾ ਜ਼ੀਰੋ ਸਕੋਰ ਹੈ ਲੋਕ ਸਭਾ ਇਲੈਕਸ਼ਨਾਂ 'ਚ, ਆਪਣੇ ਆਪ ਨੂੰ ਤਸੱਲੀ ਦੇਈ ਜਾਂਦੇ ਸਾਡੀ ਵੋਟ ਪਰਸੈਂਟੇਜ ਵੱਧ ਗਿਆ ਸੀਗਾ।
ਹੂੰ
ਲੋਕ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਪਿੰਡਾਂ 'ਚ ਇਹਨਾਂ ਨੂੰ ਕੋਈ ਵੜਨ ਨਹੀਂ ਦਿੰਦਾ। ਸਾਡੀ ਪਾਰਟੀ ਬਾਰੇ ਅਫਵਾਹਾਂ ਫੈਲਾਉਣ ਲੱਗ ਜਾਂਦੇ। ਮੈਂ ਪਾਰਟੀ ਦਾ ਸੀਨੀਅਰ ਸਪੋਕਸਪਰਸਨ ਹੈ, ਮੈਂ ਹੁਣੇ ਸੰਦੀਪ ਪਾਠਕ ਜੀ ਨਾਲ ਗੱਲ ਹੋ ਕੇ ਹਟੀ ਆ, ਉਹਨਾਂ ਨੇ ਮੈਨੂੰ ਦੱਸਿਆ ਆ ਕਿ ਆ ਮੈਂ ਅਨਾਉਂਸ ਕਰਤਾ ਆ।
ਹੂੰ
ਮੈਂ ਉਦੋਂ ਹੀ ਤੁਹਾਡੇ, ਤੁਸੀਂ ਮੈਨੂੰ ਕਾਲ ਕਰ ਲਈ, ਮੈਂ ਤੁਹਾਡੀ ਕਾਲ ਚੱਕ ਲਈ।
ਜੀ।
ਹਾਂਜੀ, ਇਹ ਇਹ ਕੋਈ ਮਤਲਬ ਗੱਲ ਥੋੜੀ ਆ। ਤੇ ਉਦਾਂ ਹੀ ਅਸੀਂ ਅਜੇ ਪਾਰਟੀ ਨੇ ਡਿਸਕਸ ਵੀ ਨਹੀਂ ਕੀਤਾ ਕੋਈ, ਤੇ ਇਹਨਾਂ ਨੂੰ ਪਤਾ ਵੀ ਲੱਗ ਗਿਆ, ਬੜੇ ਜਾਣੀ ਜਾਣ ਨੇ, ਤਾਂ ਫਿਰ ਤਿੰਨੇ ਹੀ ਜਣੇ ਸਲਾਹ ਕਰਕੇ ਆਏ ਆ।
ਹੂੰ
ਮੈਂ ਤੁਹਾਨੂੰ ਇਹਨਾਂ ਦੱਸ ਦਿੰਦਾ, ਤਿੰਨਾਂ ਹੀ ਪਾਰਟੀਆਂ ਦੇ ਇਹ ਬੁਲਾਰੇ ਜਿਹੜੇ ਨੇ ਇੰਟੈਲੀਜੈਂਟ ਨੇ, ਯੰਗ ਨੇ, ਇਹ ਸਲਾਹ ਕਰ ਲੈਂਦੇ ਆ ਪਹਿਲਾਂ।
ਹਾਂਜੀ, ਬਲੀਵਾਲ ਸਾਹਿਬ, ਸਿੱਧੇ ਤੌਰ ਸੰਘੇੜਾ ਸਾਹਿਬ ਕਹਿ ਰਹੇ ਨੇ ਕਿ ਤਿੰਨੇ ਸਲਾਹ ਕਰਕੇ ਆਏ ਨੇ, ਤਿੰਨਾਂ ਦੇ ਵੱਲੋਂ ਹੀ ਨਿਊਜ਼ ਅਠਾਰਾਂ ਤੇ ਆ ਕੇ ਅਫਵਾਹ ਫੈਲਾਈ ਜਾ ਰਹੀ ਹੈ arvind kejriwal ਨੂੰ ਲੈ ਕੇ। ਬਲੀਵਾਲ ਸਾਹਿਬ।
ਚਲੋ ਸੰਘੇੜਾ ਸਾਹਿਬ, ਸੰਦੀਪ ਪਾਠਕ ਜੀ ਨੇ ਤੁਹਾਨੂੰ ਇੱਕ ਗੱਲ ਨਹੀਂ ਦੱਸੀ ਹੋਣੀ ਕਿ ਅਗਲੇ ਹਫਤੇ ਸੈਸ਼ਨ ਸ਼ੁਰੂ ਹੋ ਰਿਹਾ ਤੇ sanjeev arora ਜੀ ਅਸਤੀਫਾ ਦੇਣ ਵੀ ਜਾ ਰਹੇ ਨੇ ਰਾਜ ਸਭਾ ਦੀ ਸੀਟ ਤੋਂ। ਇਲੈਕਸ਼ਨ ਲੁਕਸ਼ਨ ਜਿੱਤਣ ਵਾਲੀ ਤਾਂ ਕਹਾਣੀ ਉਹ ਬਾਅਦ ਦੀ ਹੈ, ਤੇ ਇਸੇ ਸੈਸ਼ਨ ਦੇ ਦੌਰਾਨ ਤੁਸੀਂ ਵੋਟਾਂ ਪਵਾ ਕੇ ਪੰਜਾਬ ਦੇ ਵਿੱਚ arvind kejriwal ਨੂੰ ਲੈ ਕੇ ਜਾਣਾ ਹੈ। ਤੇ ਮੈਂ ਤਾਂ ਤੁਹਾਡੇ ਤੇ ਹੈਰਾਨ ਹੈ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਤੁਸੀਂ ਇੰਨੀ ਗੱਲ ਨਹੀਂ ਕਹਿ ਸਕੇ ਕਿ ਪੰਜਾਬ ਦਾ ਪੁੱਤ ਅਗਰ sanjeev arora ਅਸਤੀਫਾ ਦਊਗਾ ਤਾਂ ਪੰਜਾਬ ਦਾ ਕੋਈ ਵਾਸੀ ਹੋਊ, ਪੰਜਾਬ ਦਾ ਪੁੱਤ ਹੋਊ, ਚਾਹੇ ਉਹ ਜਗਤਾਰ ਸੰਘੇੜਾ ਕਿਉਂ ਨਾ ਹੋਵੇ, ਉਹ ਰਾਜ ਸਭਾ ਜਾਵੇ, ਅਸੀਂ ਸਵਾਗਤ ਕਰਾਂਗੇ ਕਿ ਪੰਜਾਬ ਦੀ ਨੁਮਾਇੰਦਗੀ ਉੱਥੇ ਜਾ ਕੇ ਕੋਈ ਕਰੂਗਾ। ਪਹਿਲਾਂ ਤਿੰਨ ਦਿੱਲੀ ਵਾਲਿਆਂ ਨੂੰ ਟਿਕਟਾਂ ਵੇਚਤੀਆਂ, ਹੁਣ ਚੌਥੀ ਵੀ ਦਿੱਲੀ ਵਾਲੇ ਕੰਨੀ ਜਾਣ ਨਹੀਂ ਦੇਵਾਂਗੇ। ਇਹਦੇ ਲਈ ਸੰਘਰਸ਼ ਲੜੂਗਾ ਪੰਜਾਬ ਪੂਰਾ। ਤੇ ਤੀਸਰੀ ਗੱਲ ਤੁਹਾਨੂੰ ਇਹ ਦੱਸ ਦਿੰਦਾ ਕਿ ਜਿਹੜੇ sanjeev arora ਜੀ ਆ, ਲੁਧਿਆਣਾ ਵੈਸਟ ਦੇ ਨਿਵਾਸੀ ਵੀ ਹੈ ਨੀ ਗੇ, ਉਹ ਵੀ ਬਾਹਰਲੇ ਕੈਂਡੀਡੇਟ ਨੇ। ਉਹਨਾਂ ਦਾ ਜਿਹੜਾ ਰੈਜ਼ੀਡੈਂਸ ਆ ਉਹ ਗਿੱਲ ਹਲਕੇ 'ਚ ਪੈਂਦਾ ਹੈ। ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਲੁਧਿਆਣੇ ਹਲਕੇ ਦਾ, ਲੁਧਿਆਣਾ ਵੈਸਟ ਦਾ ਕੈਂਡੀਡੇਟ ਕੀਤਾ, ਤੇ ਲੁਧਿਆਣਾ ਵੈਸਟ ਤੁਹਾਨੂੰ ਕੋਈ ਚੰਗਾ ਕੈਂਡੀਡੇਟ ਹੀ ਨਹੀਂ ਲੱਭਿਆ ਹੈਗਾ।
ਤੇ ਤੁਸੀਂ ਇਹ ਜੇ ਗੱਲਾਂ ਨਾ ਕਰੋ, ਤੁਸੀਂ ਇੱਕ ਗੱਲ ਕਹੋ ਕਿ ਪੰਜਾਬ ਦੇ ਪੁੱਤ ਆ, ਪੰਜਾਬ ਦੇ ਲਈ ਖੜਾਂਗੇ। ਅਸੀਂ ਉਦਣ ਵੀ ਕਹਤਾ ਸੀ ਕਿ arvind kejriwal ਨੂੰ ਚੋਰੀ ਮੋਰੀ ਰਾਹੀਂ ਇੱਕ ਰਾਜ ਸਭਾ ਦੇ ਐਮਪੀ ਦੀ ਬਲੀ ਲੈ ਕੇ ਲਿਆਉਣ ਦੀ ਤਿਆਰੀ ਹੈਗੀ ਆ, ਉਹ ਬਲੀ ਲੈ ਲਈ ਗਈ ਆ। ਮੈਂ ਤਾਂ ਤੁਹਾਡੇ ਨਾਲ ਵੀ ਇਸ ਹਮਦਰਦੀ ਜ਼ਾਹਰ ਕੀਤੀ ਹੈ ਕਿ ਇੱਕ ਕਰਪਟ ਸਿਸਟਮ ਨੇ ਇੱਕ ਇਮਾਨਦਾਰੀ ਵਿਅਕਤੀ ਦੀ ਬਲੀ ਲੈ ਲਈ ਹੈ। ਅਸੀਂ ਤਾਂ ਉਸ ਚੀਜ਼ ਦੇ ਖਿਲਾਫ ਹੈ। ਤੇ ਉਹ ਜਿਹੜੀ ਇਮਾਨਦਾਰੀ ਦੀ ਜਿਹੜੇ ਪਾਠ ਪੜਾਉਂਦੇ ਸੀ ਕੱਲ ਕੈਗ ਰਿਪੋਰਟ ਦੇ ਵਿੱਚ ਵੀ ਸੀਗੇ ਕਿ ਕਿੱਡੇ ਵੱਡੇ ਬੇਈਮਾਨ ਨੇ,
ਤੁਸੀਂ ਮੇਰੀ ਗੱਲ ਕਿਉਂ ਵਿੱਚ ਲੈ ਕੇ ਆਉਂਦੇ ਹੋ?
ਹੂੰ
ਕਿੱਡੇ ਵੱਡੇ ਬੇਈਮਾਨ ਨੇ ਉਹ।
ਮੇਰੀ ਗੱਲ ਕਿਉਂ ਵਿੱਚ ਲੈ ਕੇ ਆਉਂਦੇ ਹੋ? ਤੁਸੀਂ ਮੇਰੇ ਦੁਸ਼ਮਣ ਹੋ,
ਕੈਗ ਰਿਪੋਰਟ ਨੇ ਦੱਸਤਾ ਗੱਲ।
ਚਲੋ ਬੱਲੀਵਾਲ ਸਾਹਿਬ,
ਮੈਂ ਤਾਂ ਤੁਹਾਡਾ
ਸਿਆਸੀ ਦੁਸ਼ਮਣੀ
ਬੱਲੀਵਾਲ ਸਾਹਿਬ
ਮੈਂ ਤਾਂ ਤੁਹਾਡਾ
ਆਪਣੀ ਹੋ ਸਕਦੀ ਆ,
ਇਹ ਸੰਘੇੜਾ
ਭਲੇਮਾ, ਮੈਂ ਤਾਂ ਤੁਹਾਡਾ ਵੈਲ
ਤੁਸੀਂ
ਸਾਹਿਬ ਦੇ ਮੁੱਦੇ ਤੇ ਅਸੀਂ
ਵਿਸ਼ਰ ਹਾਂ।
ਮੇਰੀ ਡੈਫੇਮੇਸ਼ਨ ਕਿਉਂ ਕਰਦੇ ਹੋ?
ਡਿਬੇਟ ਨਹੀਂ ਕਰ ਰਹੇ, ਗੱਲਬਾਤ ਨਹੀਂ ਕਰ ਰਹੇ। ਸਵਾਲ ਤਾਂ ਇਹ ਹੈ ਕਿ sanjeev arora ਨੂੰ ਜੋ ਕਿ ਕੈਂਡੀਡੇਟ ਅਨਾਉਂਸ ਕੀਤਾ ਗਿਆ, ਉਹਦੇ ਬਾਰੇ ਤੁਹਾਡੇ ਰਿਐਕਸ਼ਨ ਲੈ ਰਹੇ।
ਮੈਂ ਤੁਹਾਡੀ ਨਹੀਂ, ਮੈਂ ਤਾਂ ਕਹਿ ਰਿਹਾ ਤੁਹਾਡੀ ਪਾਰਟੀ ਨੂੰ ਕਹਿ ਰਿਹਾ, ਇੱਕ ਇਮਾਨਦਾਰ ਵਿਅਕਤੀ ਦੇ ਨਹੀਂ ਸੋਚੋ, ਇਮਾਨਦਾਰ ਵਿਅਕਤੀ ਨੂੰ ਰਾਜ ਸਭਾ ਭੇਜ ਦਿਓ, ਜਗਤਾਰ ਸਿੰਘ ਸੰਘੇੜਾ ਨੂੰ ਰਾਜ ਸਭਾ ਭੇਜ ਦਿਓ। ਮੈਂ ਤਾਂ ਇਸ ਚੀਜ਼ ਦਾ ਹਾਮੀ ਹਾਂ ਯਾਰ, ਮੈਂ ਤਾਂ ਤੁਹਾਡੇ ਪੱਖ ਦੀ ਗੱਲ ਕਰਦਾ।
ਠੀਕ ਹੈ, ਠੀਕ ਹੈ ਬੱਲੀਵਾਲ ਸਾਹਿਬ, ਬਣੇ ਰਹਿਣਾ।
ਸੰਦੀਪ ਪਾਠਕ ਅਗਰ ਸੁਣਦਾ ਹੋਊਗਾ ਤਾਂ ਸੰਦੀਪ ਸੰਘੇੜਾ ਸਾਹਿਬ ਨੂੰ ਭੇਜੋ।
ਖੜਿਆਲ ਸਾਹਿਬ, ਖੜਿਆਲ ਸਾਹਿਬ, ਸੰਘੇੜਾ ਸਾਹਿਬ ਸਿੱਧੇ ਤੌਰ ਤੇ ਕਹਿ ਰਹੇ ਨੇ, ਜੋ ਤਿੰਨੇ ਪਾਰਟੀਆਂ ਦੇ ਆਗੂ, ਚਾਹੇ ਉਹ ਬੱਲੀਵਾਲ ਸਾਹਿਬ ਨੇ, ਚਾਹੇ ਕਲੇਰ ਸਾਹਿਬ ਨੇ, ਚਾਹੇ ਤੁਸੀਂ, ਉਹ ਤੇ ਕਹਿ ਰਹੇ ਕਿ ਤਿੰਨੇ ਸਲਾਹ ਕਰਕੇ ਆਏ ਨੇ, ਸਿੱਧੇ ਤੌਰ ਤੇ ਇਹ ਅਫਵਾਹ ਫੈਲਾਈ ਜਾ ਰਹੀ ਹੈ, ਅਜਿਹੀ ਕੋਈ ਵੀ ਖਬਰ ਨਹੀਂ, ਕੋਈ ਵੀ ਅਜਿਹੀ ਚਰਚਾ ਨਹੀਂ ਹੈ, ਕੋਈ ਵੀ ਇਸ ਤਰੀਕੇ ਦੇ ਨਾਲ arvind kejriwal ਨੂੰ ਪੰਜਾਬ ਤੋਂ ਰਾਜ ਸਭਾ ਨਹੀਂ ਭੇਜਿਆ ਜਾ ਰਿਹਾ।
ਇਦੂੰ ਵੱਡਾ ਸ਼ਗੂਫਾ ਕੀ ਹੋ ਸਕਦਾ ਹੈ ਜੀ? ਜਦੋਂ ਜਵਾਬ ਨਾ ਹੋਵੇ ਫਿਰ ਬੰਦਾ ਐਸੀ ਗੱਲ ਕਰਦਾ ਹੁੰਦਾ ਹੈ ਜਿਹਦੀ ਸੈਂਸ ਨਹੀਂ, ਜਿਹਦਾ ਕੋਈ ਤਰਕ ਨਹੀਂ।
ਹੂੰ
ਹੁਣ ਜਿਹੜੀ ਆ ਡਿਵੈਲਪਮੈਂਟ ਹੈ ਇਹ ਹੁਣੀ ਹੁਣੀ ਹੋਈ ਹੈ, ਤੁਸੀਂ ਫੋਨ ਤੇ ਪੈਚ ਕੀਤਾ, ਹੁਣੀ ਅਸੀਂ ਜੁੜੇ ਹਾਂ ਤੇ ਹੁਣੀ ਆਮ ਆਦਮੀ ਪਾਰਟੀ ਦੀ ਬੌਖਲਾਹਟ ਸ਼ੁਰੂ ਵੀ ਹੋ ਗਈ ਕਿਉਂਕਿ ਐਕਸਪੋਜ਼ ਹੋ ਗਿਆ।
ਜੀ। ਨਹੀਂ ਖੜਿਆਲ ਸਾਹਿਬ, ਸੰਘੇੜਾ ਸਾਹਿਬ ਕਹਿ ਰਹੇ ਕਿ ਇੰਨੇ ਕਿੰਨੇ ਇੰਨੇ ਕਿਵੇਂ ਭਵਿੱਖਬਾਣੀ ਕਰ ਲਈ, ਇੰਨੇ ਕਿਵੇਂ ਸਾਰੇ ਤੁਸੀਂ ਜਾਣੀ ਜਾਣ ਹੋਗੇ ਕਿ ਤੁਹਾਨੂੰ ਸਾਰਾ ਹੀ ਪਹਿਲਾਂ ਕੁਝ ਪਤਾ ਲੱਗ ਗਿਆ।
ਮੈਂ ਤਾਂ ਮੈਂ ਮੈਂ ਕਹਿੰਦਾ ਐਨ ਡੀ ਟੀ ਵੀ ਇੱਕ ਬੜਾ ਕ੍ਰੈਡੀਬਲ ਚੈਨਲ ਹੈ, ਉਹਨੇ ਵੀ ਇੱਕ ਰਿਪੋਰਟ ਚਲਾਈ ਹੈ ਵੀ ਕੀ ਕੇਜਰੀਵਾਲ ਸਾਹਿਬ ਐਂਟਰ ਕਰਨਗੇ ਪਾਰਲੀਮੈਂਟ ਕੁਐਸਚਨ ਮਾਰਕ, ਵੀ ਇਹਨੇ ਸਟਰੋਂਗ ਬਜ਼ ਖੜੀ ਕਰਤੀ ਹੈ, ਚਰਚਾ ਸ਼ੁਰੂ ਕਰਤੀ ਹੈ ਤੇ ਇਹ ਸਾਰਾ ਦੇਸ਼ ਦੇਖ ਸਕਦਾ ਇਸ ਚੀਜ਼ ਨੂੰ, ਕੜੀ ਨਾ ਕੜੀ ਜੁੜਦੀ ਨਜ਼ਰ ਆ ਰਹੀ ਹੈ ਕਿਉਂਕਿ ਕੇਜਰੀਵਾਲ ਸਾਹਿਬ ਪਾਵਰ ਬਗੈਰ ਰਹਿ ਨਹੀਂ ਸਕਦੇ।
ਹੂੰ ਹੂੰ
ਆਪਾਂ ਦੋ ਤਿੰਨ ਚੀਜ਼ਾਂ ਦੇਖਿਆ ਵੀ ਜਦੋਂ ਦੀ ਪਾਰਟੀ ਬਣੀ ਹੈ, ਜਨਮ ਹੋਇਆ ਹੈ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੇ ਜਦ ਤੱਕ ਅੰਤ ਨਹੀਂ ਹੁੰਦਾ ਕੇਜਰੀਵਾਲ ਸਾਹਿਬ ਹੀ ਸੁਪਰੀਮੋ ਰਹਿਣਗੇ। ਉਹਨਾਂ ਨੂੰ ਪਾਵਰ ਦੀ ਭੁੱਖ ਹੈ।
ਹੂੰ
ਫਿਰ ਦੂਜਾ, ਜਦੋਂ ਜੇਲ੍ਹ 'ਚ ਵੀ ਸੀ ਕਿ ਉਹਨਾਂ ਨੇ ਮੁੱਖ ਮੰਤਰੀਸ਼ਿਪ ਛੱਡੀ ਨਹੀਂ ਜਿੰਨਾ ਚਿਰ ਆਰਡਰ ਨਹੀਂ ਆਇਆ ਵੀ ਤੁਸੀਂ ਸੀਐਮ ਆਫਿਸ ਨਹੀਂ ਜਾਓਗੇ।
ਹੂੰ
ਤੀਜੀ ਗੱਲ ਇਹ ਹੈ, ਆਪਦੀ ਪਾਰਟੀ ਦਾ ਸੰਵਿਧਾਨ ਤੱਕ ਬਦਲਤਾ ਸੀ ਤਾਂ ਕਿ ਸੁਪਰੀਮੋ ਦੇ ਅਹੁਦੇ ਤੇ ਬਰਕਰਾਰ ਰਹਿ ਸਕਣ, ਤੇ ਹੁਣ ਉਹਨਾਂ ਕੋਲ ਨਾ ਐਮਪੀ ਨੇ, ਨਾ ਐਮਐਲਏ ਨੇ, ਨਾ ਮੰਤਰੀ ਨੇ, ਨਾ ਸੀਐਮ ਨੇ, ਨਾ ਕੁਝ ਹੋਰ ਨੇ, ਤੇ ਤਾਂ ਹੀ ਕਰਕੇ ਇੱਕ ਸੀਟ ਚਾਹੁੰਦੇ ਹੈ ਜਿੱਥੋਂ ਆਪਦੀ ਰਾਜਨੀਤੀ ਫੇਰ ਸ਼ੁਰੂ ਕਰ ਸਕਣ।
ਹੂੰ
ਤੇ ਉਹ ਅਰੋੜਾ ਸਾਹਿਬ,
ਨਹੀਂ ਪਰ ਖੜਿਆਲ ਸਾਹਿਬ, ਮੇਰਾ ਨਾਲ ਇਹਦੇ ਨਾਲ ਜੁੜਿਆ ਸਵਾਲ ਹੈ, ਮੈਂ ਕਲੇਰ ਸਾਹਿਬ ਨੂੰ ਸਵਾਲ ਕੀਤਾ ਸੀ, ਇਹ ਤਾਂ ਹਾਈਪੋਥੈਟੀਕਲ ਗੱਲਾਂ ਨੇ, ਅਜੇ ਤਾਂ ਇਲੈਕਸ਼ਨ ਅਨਾਉਂਸ ਨਹੀਂ ਹੋਈ, ਤੁਸੀਂ ਇਹ ਦਾਅਵੇ ਕਰ ਰਹੇ ਹੋ ਕਿ ਰਾਜ ਸਭਾ ਸੀਟ ਉਹ ਜਿੱਤਣਗੇ, ਰਾਜ ਸਭਾ ਸੀਟ ਖਾਲੀ ਹੋਵੇਗੀ, ਫਿਰ arvind kejriwal ਨੂੰ ਪੰਜਾਬ ਤੋਂ ਭੇਜਿਆ ਜਾਵੇਗਾ।
ਤੇਜਾ ਜੀ ਜਵਾਬ ਲੈ ਲਿਓ,
ਇਹ ਤਾਂ ਅਜੇ ਹਾਈਪੋਥੈਟੀਕਲ ਗੱਲਾਂ ਨੇ ਨਾ, ਅਜੇ ਤਾਂ ਅਜਿਹਾ ਕੁਝ ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਅਜਿਹਾ ਹੋਇਆ, ਹਜੇ ਤਾਂ ਇਲੈਕਸ਼ਨ ਵੀ ਅਨਾਉਂਸ ਨਹੀਂ ਹੋਈ।
ਇੱਕ ਮੇਰਾ ਜਵਾਬ ਲੈ ਲਿਓ ਤੇਜਾ ਜੀ।
ਦੇਖੋ ਗੱਲ ਇਹ ਹੈ, ਗੱਲ ਮਨਸ਼ਾ ਜ਼ਾਹਰ ਕਰਨ ਦੀ ਹੈ ਤੇ ਜਿੰਨਾ ਚਿਰ ਕੋਈ ਚੀਜ਼ ਹੁੰਦੀ ਨਹੀਂ ਨਾ ਹੁੰਦੀ ਉਹਨੂੰ ਬੰਦਾ ਹਾਈਪੋਥੈਟਿਕਲੀ ਕਹਿੰਦਾ, ਜਦੋਂ ਹੋ ਜੇ ਉਦੋਂ ਉਹਨੂੰ ਫੈਕਟ ਕਹਿਣ ਲੱਗ ਜਾਂਦਾ।
ਹੂੰ
ਮੈਂ ਇੱਥੇ ਬੇਨਤੀ ਤੁਹਾਨੂੰ ਕਰਾਂ ਇਹਨਾਂ ਨੇ ਸੰਘੇੜਾ ਸਾਹਿਬ ਨੇ ਇੱਕ ਗੱਲ ਕੀ ਕਹਿੰਦੇ, ਪਾਠਕ ਸਾਹਿਬ ਨੇ ਫੈਸਲਾ ਲਿਆ ਤੇ ਅਸੀਂ ਸਾਰੇ ਉਹਨੂੰ ਮੰਨਾਂਗੇ। ਹੁਣ ਦੇਖੋ, ਟੈਨਿਓਰ ਐਂਡ ਹੋਣਾ ਸੀਗਾ ਦੋ ਹਜ਼ਾਰ ਅਠਾਈ ਦੇ ਵਿੱਚ ਤੇ ਅਰੋੜਾ ਸਾਹਿਬ ਨੂੰ ਪਹਿਲਾਂ ਹੀ ਵਿਹਲਾ ਕਰਤਾ ਇਹਨਾਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ, ਅਜੇ ਸਾਢੇ ਤਿੰਨ ਪੌਣੇ ਚਾਰ ਸਾਲ ਪਏ ਸੀਗੇ ਅਰੋੜਾ ਸਾਹਿਬ ਦੇ। ਤੇ ਕਿਸੇ ਦੀ ਹਿੰਮਤ ਹੈ ਪੰਜਾਬ ਦੇ ਲੀਡਰਾਂ ਦੀ ਵੀ ਇਹਨਾਂ ਨੂੰ ਕਹਿ ਦੇਣ ਵੀ ਨਹੀਂ, ਅਸੀਂ ਸੀਟ ਤੇ ਬਰਕਰਾਰ ਰਹਿਣਾ? ਹਜੇ ਸਵਾਤੀ ਮਾਲੀਵਾਲ ਸੀ ਜਿਹਨੇ ਆਪਦੀ ਸੀਟ ਲਈ ਲੜਾਈ ਲੜੀ, ਉਹਦੇ ਨਾਲ ਵੀ ਇਹਨਾਂ ਨੇ ਵਿਤਕਰਾ ਕਰਨ ਦੀ ਕੋਸ਼ਿਸ਼ ਕੀਤੀ, ਬਾਇਸ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਵਧੀਆ ਇਹਨੂੰ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਜਵਾਬ ਦਿੱਤਾ। ਤੇ ਤਾਂ ਕਰਕੇ ਮੈਂ ਆਮ ਆਦਮੀ ਪਾਰਟੀ ਨੂੰ ਇੱਕ ਬੇਨਤੀ ਕਰੂੰਗਾ ਵੀ ਪੰਜਾਬੀਆਂ ਦੀਆਂ ਸੀਟਾਂ ਤੁਸੀਂ ਖੋਹ ਰਹੇ ਹੋ, ਪੰਜਾਬ 'ਚੋਂ ਰੈਪਰੈਜ਼ੈਂਟੇਸ਼ਨ ਕਿਸੇ ਨੂੰ ਦਿਓ, ਕਿਸੇ ਪੰਜਾਬੀ ਨੂੰ ਰੈਪਰੈਜ਼ੈਂਟੇਸ਼ਨ ਦਿਓ, ਨਾ ਇਹ ਮਹਿਲਾਵਾਂ ਨੂੰ ਕੋਈ ਰੈਪਰੈਜ਼ੈਂਟੇਸ਼ਨ ਦਿੰਦੇ ਆ। ਦੇਖੋ, ਰਾਜ ਸਭਾ ਜਿੰਨੇ ਐਮਪੀ ਭੇਜੇ ਸਾਰੇ ਦੇ ਸਾਰੇ ਮਰਦ। ਇਹਨਾਂ ਨੇ ਲੋਕ ਸਭਾ ਜਿੰਨੀਆਂ ਟਿਕਟਾਂ ਦਿੱਤੀਆਂ ਤੇਰਾਂ ਦੀਆਂ ਤੇਰਾਂ ਸਾਰੇ ਦੇ ਸਾਰੇ ਬੰਦੇ, ਕੋਈ ਮਹਿਲਾ ਨਹੀਂ। ਜਿਹੜੇ ਰਾਜ ਆਪਣਾ ਉਸ ਤੋਂ ਬਾਅਦ ਮੰਤਰੀ ਬਣਾਏ ਚਾਰ ਪੰਜ, ਉਹਨਾਂ 'ਚ ਕੋਈ ਮਹਿਲਾ ਨਹੀਂ। ਤੇ ਆਮ ਆਦਮੀ ਪਾਰਟੀ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਮਹਿਲਾਵਾਂ ਨੂੰ, ਪੰਜਾਬੀਆਂ ਨੂੰ ਤੁਸੀਂ ਮੌਕਾ ਦਿਆ ਕਰੋ। ਤੁਸੀਂ ਸਿਰਫ ਔਰ ਸਿਰਫ ਦਿੱਲੀ ਦੇ ਲੀਡਰਾਂ ਨੂੰ ਪ੍ਰਾਇੋਰਟਾਈਜ਼ ਕਰਕੇ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਬੰਦ ਕਰੇ।
ਠੀਕ ਹੈ ਠੀਕ ਹੈ ਖਡਿਆਲ ਸਾਹਿਬ, ਬਣੇ ਰਹਿਣਾ, ਮੈਂ ਸੰਘੇੜਾ ਸੰਘੇੜਾ ਸਾਹਿਬ ਦਾ ਰੁਖ ਕਰਾਂਗਾ। ਕਲੇਰ ਸਾਹਿਬ ਵੀ ਸਾਡੇ ਨਾਲ ਬਣੇ ਹੋਏ ਨੇ। ਕਲੇਰ ਸਾਹਿਬ, ਤੁਸੀਂ ਸੰਘੇੜਾ ਸਾਹਿਬ ਨੂੰ ਸੁਣਿਆ ਹੋਵੇਗਾ, ਉਹ ਸਿੱਧੇ ਤੌਰ ਤੇ ਕਹਿ ਰਹੇ ਕਿ ਤੁਸੀਂ ਤਿੰਨੇ ਸਲਾਹ ਕਰਕੇ ਆਏ ਹੋ, ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਿਹੜਾ ਕਿ ਜੇ ਹੋਇਆ ਹੀ ਨਹੀਂ ਜ਼ਮੀਨੀ ਪੱਧਰ ਤੇ, ਉਸ ਬਾਰੇ ਇਸ ਤਰੀਕੇ ਦੇ ਨਾਲ ਤੁਸੀਂ ਇੰਨੀ ਕਿਵੇਂ ਜਾਣੀ ਜਾਣ ਹੋਗੇ, ਤੁਹਾਨੂੰ ਸਾਰਾ ਕੁਝ ਕਿਵੇਂ ਪਤਾ ਲੱਗ ਗਿਆ?
ਤੇਜਾ ਜੀ, ਹੋਰ ਸੰਘੇੜਾ ਸਾਹਿਬ ਕੀ ਕਹਿਣ, ਕਿਉਂਕਿ ਸੰਘੇੜਾ ਸਾਹਿਬ ਨੂੰ ਸਪਸ਼ਟ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕਾ ਦਿੱਲੀ ਮਾਰ ਰਹੀ ਹੈ। ਹੁਣ ਪਾਰਟੀ ਦੇ ਇੱਕ ਵਫਾਦਾਰ ਸਿਪਾਹੀ ਨੇ, ਤਾਂ ਉਹਨੂੰ ਹੁਣ ਆਪਣੀ ਪਾਰਟੀ ਨੂੰ ਕੁਝ ਕਹਿ ਨਹੀਂ ਸਕਦੇ, ਵਿਰੋਧੀ ਧਿਰਾਂ ਦੇ ਖਿਲਾਫ ਬੋਲ ਰਹੇ ਨੇ।
ਹੂੰ
ਔਰ ਮੈਂ ਫੇਰ ਦੁਬਾਰਾ ਆਪਣਾ ਸਵਾਲ ਦੁਹਰਾਨਾ ਕਿ ਹਾਲੇ ਤਾਂ ਪੰਜਾਬ ਦੇ ਵਿੱਚ ਇਲੈਕਸ਼ਨ ਵੀ ਨਹੀਂ ਅਨਾਉਂਸ ਹੋਈ, ਐਡੀ ਕਾਹਲੀ ਦੇ ਵਿੱਚ ਇਹ ਜਿਹੜੀ ਉਮੀਦਵਾਰੀ ਐਲਾਨੀ ਗਈ ਹੈ sanjeev arora ਸਾਹਿਬ ਦੀ, ਇਹ ਬੜਾ ਸਪਸ਼ਟ ਹੈ ਕਿ sanjeev arora ਸਾਹਿਬ ਦੀ ਰਾਜ ਸਭਾ ਦੀ ਸੀਟ ਖਾਲੀ ਕਰਾਉਣੀ ਹੈ, ਇਹ ਸਿਰਫ ਉਹਦੇ ਲਈ ਭੂਮਿਕਾ ਬੰਨੀ ਗਈ ਹੈ ਔਰ ਉਸ ਸੀਟ ਤੋਂ arvind kejriwal ਸਾਹਿਬ ਨੂੰ ਭੇਜਣਾ ਰਾਜ ਸਭਾ ਦੇ ਵਿੱਚ।
ਹੂੰ ਹੂੰ
ਜਾਂ ਤਾਂ ਸੰਘੇੜਾ ਸਾਹਿਬ ਖੰਡਨ ਕਰ ਦੇਣ, ਸੰਘੇੜਾ ਸਾਹਿਬ ਕਹਿ ਦੇਣ ਕਿ ਜੀ ਨਹੀਂ, arvind kejriwal ਕੋਈ ਪੰਜਾਬ ਚੋਂ ਨਹੀਂ ਜਾ ਰਹੇ ਉੱਥੇ ਰਾਜ ਸਭਾ ਦੇ ਵਿੱਚ, ਇਹ ਵਿਰੋਧੀ ਝੂਠ ਬੋਲਦੇ ਨੇ, ਅਸੀਂ ਮੰਨ ਲੈਂਦੇ ਹਾਂ।
ਹੂੰ
ਇਹਨਾਂ ਨੂੰ ਪਤਾ ਹੈ ਕਿ ਪਾਰਟੀ ਦੇ ਅੰਦਰ ਇਹ ਤੈਅ ਹੋ ਚੁੱਕਿਆ। ਔਰ ਇਸ ਤੋਂ ਅਗਲੀ ਗੱਲ, ਹਾਈਪੋਥੈਟੀਕਲ ਸਿਚੁਏਸ਼ਨ ਦੀ ਤੁਸੀਂ ਗੱਲ ਕਰਦੇ ਹੋ, ਲੋ ਮੈਂ ਤੁਹਾਨੂੰ ਇੱਕ ਹੋਰ ਹਾਈਪੋਥੈਟੀਕਲ ਚੀਜ਼ ਜਿਹੜੀ ਇਹ ਕਹਿੰਦੇ ਨੇ ਮੈਂ ਕਹਿ ਦਿੰਦਾ ਕਿ ਅਗਲੇ ਕੁਝ ਦਿਨਾਂ 'ਚ bhagwant mann ਸਾਹਿਬ ਦਾ ਵੀ ਅਸਤੀਫਾ ਲੈਣ ਦੀ ਤਿਆਰੀ ਹੈ ਔਰ ਸਿੱਧਾ ਇੱਕ ਐਸਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਲਾਇਆ ਜਾਊ ਜਿਹੜਾ ਦਿੱਲੀ ਤੋਂ ਚੱਲੂ, ਜਿਹੜਾ ਬਿਲਕੁਲ ਹੀ ਡਮੀ ਫੇਸ, ਕਿਉਂਕਿ ਭਗਵੰਤ ਮਾਨ ਜੀ ਨੂੰ ਹਟਾ ਕੇ ਹੁਣ ਜਿੰਨੀ ਸਰਕਾਰ ਦੀ ਨਾਕਾਮੀ ਹੈ ਉਹ ਸਾਰੀ ਭਗਵੰਤ ਮਾਨ ਸਾਹਿਬ ਦੇ ਸਿਰ ਪਾਉਣ ਦੀ ਤਿਆਰੀ ਹੈ ਤੇ ਹੁਣ ਦਿੱਲੀ ਤੋਂ ਇੱਕ ਚਿਹਰਾ ਲਿਆ ਕੇ ਸਰਕਾਰ ਚਲਾਈ ਜਾਊ।
ਹੂੰ ਹੂੰ ਠੀਕ ਹੈ ਕਲੇਰ ਸਾਹਿਬ, ਤੁਸੀਂ ਦੋ ਦੋ ਵੱਡੇ ਦਾਅਵੇ ਕਰ ਰਹੇ ਹੋ, ਸੰਘੇੜਾ ਸਾਹਿਬ ਦਾ ਪੱਖ ਜਾਣਨਾ ਵੀ ਜ਼ਰੂਰੀ ਹੈ। ਸੰਘੇੜਾ ਸਾਹਿਬ, ਕਲੇਰ ਸਾਹਿਬ ਨੇ ਤਾਂ ਦੋ ਵੱਡੇ ਦਾਅਵੇ ਕਰ ਦਿੱਤੇ, ਦੂਜਿਆਂ ਵੱਲੋਂ ਦੂਜੀਆਂ ਦੋਵੇਂ ਧਿਰਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ, arvind kejriwal ਦਾ ਵਾਰ-ਵਾਰ ਜ਼ਿਕਰ ਕੀਤਾ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਕਿ ਇੰਨੀ ਜਦੋਂ ਇਲੈਕਸ਼ਨ ਅਨਾਉਂਸ ਨਹੀਂ ਹੋਈ ਫਿਰ ਇੰਨੀ ਜਲਦਬਾਜ਼ੀ ਦੇ ਵਿੱਚ ਕਿਉਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ?
ਤੇਜਾ ਜੀ, ਸਾਡੇ ਤਾਂ ਰਾਸ਼ਟਰੀ ਕਨਵੀਨਰ ਹਨ, ਬਟ ਅਦਰਵਾਈਜ਼ ਆਲਸੋ arvind kejriwal ਸਾਹਿਬ ਬਹੁਤ ਵੱਡੇ ਨੇਤਾ ਨੇ ਇੰਡੀਆ ਦੇ, ਬਹੁਤ ਵੱਡੇ ਨੇਤਾ ਨੇ, ਉਹਨਾਂ ਦਾ ਕੱਦ ਬਹੁਤ ਵੱਡਾ ਆ।
ਹੂੰ
ਜੇ ਇਸ ਵਾਰੀ ਸਾਡੀ ਦਿੱਲੀ 'ਚ ਸਰਕਾਰ ਨਹੀਂ ਵੀ ਬਣੀ, ਬੀਜੇਪੀ ਤੋਂ ਦੋ ਪਰਸੈਂਟ ਵੋਟਾਂ ਹੀ ਘੱਟ ਨੇ।
ਹੂੰ
ਇਹ ਮੈਨੂੰ ਇਹ ਨਹੀਂ ਸੀ ਪਤਾ ਵੀ ਪਾਰਟੀਆਂ ਇੰਨੀਆਂ ਭੈ ਭੀਤ ਨੇ arvind kejriwal ਸਾਹਿਬ ਤੋਂ ਡਰੇ ਹੋਏ ਨੇ, ਬਿਲਕੁਲ ਉਦਾਂ ਹੀ ਅਫਵਾਹਾਂ ਫੈਲਾਈ ਜਾਂਦੇ ਨੇ, ਫਿਰ ਇਸ ਤਰ੍ਹਾਂ ਹੋ ਜਾਣਾ, ਫਿਰ ਇਸ ਤਰ੍ਹਾਂ ਹੋ ਜਾਣਾ। ਹਾਂਜੀ, ਜਦ ਮੈਂ ਤੁਸੀਂ ਕਹਿ ਰਹੇ ਹੋ ਖੰਡਨ ਕਰੋ, ਮੈਂ ਕਲੀਅਰ ਕੱਟ, ਮੈਂ ਤਾਂ ਬਲੀਵਾਲ ਸਾਹਿਬ ਨਾਲ ਥੋੜ੍ਹਾ ਜਿਹਾ ਉੱਚਾ ਵੀ ਬੋਲ ਕੇ ਆਇਆ, ਮੈਨੂੰ ਗੁੱਸਾ ਆਇਆ ਇਸ ਗੱਲ ਦਾ ਵੀ ਇਹ ਕਿਹੜੀ ਗੱਲ ਇਹਨਾਂ ਨੇ ਸ਼ੁਰੂ ਕਰ ਲਈ ਆ।
ਹੂੰ
ਮੈਂ ਟੋਟਲੀ ਖੰਡਨ ਕਰਦਾ ਆ, ਕੋਈ ਮੰਥਨ ਨਹੀਂ ਹੋਇਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਤੇ ਕੋਈ ਕੇਜਰੀਵਾਲ ਸਾਹਿਬ ਇੱਥੋਂ ਨਹੀਂ ਚੋਣ ਲੜ ਰਹੇ। ਜੋ ਐਲਾਨ ਹੋਇਆ ਉਹ ਕਲੀਅਰ ਕੱਟ ਤੁਹਾਡੇ ਤੁਸੀਂ ਫਲੈਸ਼ ਚਲਾ ਰਹੇ ਹੋ। sanjeev arora ਜੀ ਇਲੈਕਸ਼ਨ ਲੜਨਗੇ, ਜਿਹੜੇ ਐਮਪੀ ਨੇ ਲੁਧਿਆਣਾ ਤੋਂ, ਉਹ ਇਲੈਕਸ਼ਨ ਲੜਨਗੇ ਔਰ ਵੱਡੀ ਮੈਜੋਰਿਟੀ ਨਾਲ ਜਿੱਤ ਪ੍ਰਾਪਤ ਕਰਨਗੇ।
ਹੂੰ ਹੂੰ
ਦੋ ਤਿੰਨ ਵਾਰੀ ਮੁੱਖ ਮੰਤਰੀ ਰਹੇ ਨੇ arvind kejriwal ਸਾਹਿਬ। ਸਾਰਾ ਹੀ ਮਸ਼ੀਨਰੀ ਝੋਕਤੀ ਬੀਜੇਪੀ ਨੇ, ਜਿੱਧਰ ਵੀ ਜਾਓ ਕਿਤੇ ਸੂਟ ਵੰਡੇ ਜਾ ਰਹੇ, ਕਿਤੇ ਸਾੜੀਆਂ ਵੰਡੀਆਂ ਜਾ ਰਹੀਆਂ, ਸਾਰੇ ਵੱਡੇ ਆਗੂਆਂ ਦੇ ਝੂਠੇ ਕੇਸ ਪਾਏ, ਟੌਰਚਰ ਕੀਤਾ, ਇਨਸੂਲਿਨ ਬੰਦ ਕਰਨ ਤੱਕ ਗਏ ਆ ਵੀ ਕਿਸ ਤਰ੍ਹਾਂ arvind kejriwal ਅੰਦਰ ਹੀ ਮਰ ਜਾਵੇ, ਇੱਥੋਂ ਤੱਕ ਇਹਨਾਂ ਨੇ ਤਸ਼ੱਦਦ ਕੀਤਾ।
ਹੂੰ
ਜੇ ਹਾਰ ਵੀ ਗਏ ਤਾਂ ਕੋਈ ਗੱਲ ਨਹੀਂ, ਜਿੱਤ ਹਾਰ ਬਣੀ ਹੋਈ ਆ, ਅਸੀਂ ਤਾਂ ਲੋਕਾਂ ਦਾ ਫਤਵਾ ਕਬੂਲ ਕਰ ਲਿਆ।
ਜੀ। ਸੰਘੇੜਾ ਸਾਹਿਬ, ਜਿਵੇਂ ਤੁਸੀਂ ਵੀ ਤੁਸੀਂ ਵੀ ਸਮਝਦੇ ਹੋ, ਚਾਹੇ ਕੋਈ ਲੋਕ ਸਭਾ ਮੈਂਬਰ ਹੈ, ਰਾਜ ਸਭਾ ਮੈਂਬਰ ਹੈ, ਕੋਈ ਵਿਧਾਨ ਸਭਾ ਚੋਣ ਜੇ ਲੜਨੀ ਹੈ ਤੇ ਉਹ ਲੜ ਸਕਦੇ ਨੇ। ਸੀਟ ਹਾਲਾਂਕਿ ਉਦੋਂ ਛੱਡਣੀ ਪੈਂਦੀ, ਉਦੋਂ ਅਸਤੀਫਾ ਦੇਣਾ ਪੈਂਦਾ ਜਦੋਂ ਉਹ ਜਿੱਤ ਜਾਂਦੇ ਨੇ, ਕਿਉਂਕਿ ਇੱਕ ਟਾਈਮ ਇੱਕ ਹੀ ਸੈਸ਼ਨ ਦੇ ਸਦਨ ਦੇ ਤੁਸੀਂ ਮੈਂਬਰ ਰਹਿ ਸਕਦੇ ਹੋ।
ਬਿਲਕੁਲ
ਪਰ ਬੱਲੀਵਾਲ ਸਾਹਿਬ ਤਾਂ ਇਹ ਵੱਡਾ ਦਾਅਵਾ ਕਰ ਰਹੇ ਨੇ ਕਿ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਹੀ ਜੋ ਕਿ ਉਹਨਾਂ ਦਾ ਅਸਤੀਫਾ ਲਿਆ ਜਾਵੇਗਾ ਰਾਜ ਸਭਾ ਮੈਂਬਰ ਦੇ ਤੌਰ ਤੇ।
ਇਹ ਦਾਅਵਾ ਕਰਨ ਤੇ ਇੱਕ ਦੂਜੇ ਤੋਂ ਅੱਗੇ ਨਿਕਲ ਰਹੇ ਨੇ ਜੀ ਅਫਵਾਹਾਂ ਫੈਲਾਉਣ ਚ। ਮੈਂ ਪਹਿਲਾਂ ਹੀ ਕਹਿਤਾ ਨਿਰੀ ਅਫਵਾਹ ਆ। ਮੈਂ ਵੈਸੇ ਨਾ ਮੈਂ ਤੇਜਾ ਜੀ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਸੋਚਦਾ ਸੀ ਕਿ ਬੀਜੇਪੀ ਅਫਵਾਹ ਫੈਲਾ ਰਹੀ ਆ, ਇਹ ਤਾਂ ਤਿੰਨੇ ਹੀ ਦੂਸਰੇ ਸਪੋਕਸ ਪਰਸਨ ਵੀ, ਦੋਨੇ ਚੀਫ ਸਪੋਕਸ ਪਰਸਨ ਨੇ, ਖਡਿਆਲ ਸਾਹਿਬ ਵੀ ਤੇ ਕਲੇਰ ਸਾਹਿਬ ਵੀ।
ਹੂੰ ਹੂੰ
ਚੰਗੀ ਗੱਲ ਆ ਕਿਸੇ ਪਾਰਟੀ 'ਚ ਯੰਗ ਮੁੰਡਿਆਂ ਨੂੰ ਚੀਫ ਸਪੋਕਸ ਪਰਸਨ ਬਣਾਇਆ, ਸਾਡੇ ਵੀ ਹੈਗੇ ਆ ਯੰਗ ਮੁੰਡੇ ਚੀਫ ਆਪਣਾ ਸਪੋਕਸ ਪਰਸਨ, ਕੰਗ ਸਾਹਿਬ ਵੀ ਸਾਡੇ ਯੰਗ ਹੀ ਸੀਗੇ।
ਜੀ
ਮੇਰਾ ਮਤਲਬ ਵੀ ਇੰਨਾ ਝੂਠ ਬੋਲਣਾ ਨਹੀਂ ਚੰਗਾ ਲੱਗਦਾ। ਕੋਈ ਸੀਜ਼ਨਡ ਬੰਦਾ ਕੋਈ ਅਫਵਾਹ ਇੱਕ ਅੱਧੀ ਫੈਲਾ ਦੇਵੇ, ਕਿਤੇ ਇਕੱਲੇ ਬਲੀਵਾਲ ਸਾਹਿਬ ਬੋਲਦੇ ਨਾ ਤਾਂ ਮੈਂ ਮੈਨੂੰ ਇੰਨਾ ਨਹੀਂ ਸੀ ਮਹਿਸੂਸ ਹੋਣਾ। ਇਹ ਤਿੰਨੇ ਹੀ ਬੰਦੇ ਇੱਕ ਸੁਰ 'ਚ ਬੋਲ ਰਹੇ ਨੇ। bhagwant mann ਸਾਹਿਬ ਦੀ ਅਫਵਾਹ ਫੈਲਾਤੀ, ਉਹਨਾਂ ਨੇ ਸਾਰਾ ਸਪਸ਼ਟ ਹੀ
ਹੂੰ
ਇੱਕ ਸਵਾਲ
ਕਰਤਾ, ਨਹੀਂ ਤਾਂ ਸੀਐਮ ਕਿਤੇ ਰੋਜ਼-ਰੋਜ਼ ਸਪਸ਼ਟ ਥੋੜ੍ਹਾ ਕਰਦੇ ਹੁੰਦੇ ਆ, ਪਬਲਿਕ 'ਚ ਬਥੇਰੀਆਂ ਗੱਲਾਂ ਹੁੰਦੀਆਂ।
ਸੰਘੇੜਾ ਸਾਹਿਬ, ਬੱਲੀਵਾਲ ਸਾਹਿਬ ਤਾਂ ਇਹ ਵੀ ਕਹਿ ਰਹੇ ਕਿ ਚਾਹੇ ਸੰਘੇੜਾ ਸਾਹਿਬ ਨੂੰ ਰਾਜ ਸਭਾ ਭੇਜ ਦਿਓ, ਪੰਜਾਬ ਚੋਂ ਕਿਸੇ ਹੋਰ ਨੂੰ ਵੀ ਭੇਜ ਦਿਓ, ਕੋਈ ਦਿੱਕਤ ਨਹੀਂ ਹੈ।
ਨਹੀਂ, ਇਹਨਾਂ ਗੱਲਾਂ ਦਾ ਕੋਈ ਮਤਲਬ ਥੋੜੀ ਹੁੰਦਾ ਆ, ਇਦਾਂ ਥੋੜੀ ਹੁੰਦਾ, ਇਹ ਤਾਂ ਪਾਰਟੀ ਨੇ ਦੇਖਣਾ ਹੁੰਦਾ ਤੇਜਾ ਜੀ, ਹਰ ਇੱਕ ਪਾਰਟੀ ਨੇ ਦੇਖਣਾ
ਹੂੰ
ਇੱਕ ਇੱਕ ਸਵਾਲ ਹੈ ਸੰਘੇੜਾ ਸਾਹਿਬ।
ਹੁੰਦਾ। ਇਦਾਂ ਮੈਂ ਹੁਣ ਕਹੀ ਚੱਲਾਂ ਵੀ ਸੁਖਬੀਰ ਬਾਦਲ ਸਾਹਿਬ ਦੀ ਜਗ੍ਹਾ ਤੇ ਕਲੇਰ ਸਾਹਿਬ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ ਪਾਰਟੀ ਦਾ।
ਹੂੰ
ਸੰਘੇੜਾ ਸਾਹਿਬ, ਕੀ ਤੁਸੀਂ ਚਾਹੁੰਦੇ ਹੋ ਵੀ ਮਾਨ ਸਾਹਿਬ ਤਿੰਨ ਸਾਲ ਸੀਐਮ ਬਣੇ
ਇਹ ਪਾਰਟੀਆਂ ਦੇ ਆਪਣੇ ਫੈਸਲੇ ਹੁੰਦੇ ਆ, ਨਹੀਂ ਲੂਜ਼ ਟਾਕ ਨਹੀਂ ਕਰਨੀ ਚਾਹੀਦੀ।
ਜੀ ਚਲੋ ਬੱਲੀਵਾਲ ਸਾਹਿਬ ਦਾ ਪੱਖ ਲੈ।
ਰਹਿਣ ਵੈਸੇ?
ਹਾਂਜੀ ਬੱਲੀਵਾਲ ਸਾਹਿਬ।
ਦੇਖੋ, ਮੈਂ ਤਾਂ ਸੰਘੇੜਾ ਸਾਹਿਬ ਨੂੰ ਇੰਨੀ ਗੱਲ ਕਹੂੰਗਾ ਕਿ ਚਲੋ ਮੇਰੇ ਵੱਡੇ ਨੇ, ਮੈਂ ਤਾਂ ਇਹਨਾਂ ਦਾ ਸਤਿਕਾਰ ਕਰਦਾ ਹਾਂ, ਪਰ arvind kejriwal ਕੋਈ ਵੱਡਾ ਲੀਡਰ ਨਹੀਂ ਹੈਗਾ ਜਿਹੜਾ ਐਮਐਲਏ ਦੀ ਕੁਰਸੀ ਹਾਰ ਗਿਆ। ਤੁਸੀਂ ਇੰਨੀ ਗੱਲ ਵੀ ਨਹੀਂ ਕਹਿ ਸਕੇ ਕਿ ਜਦ ਤੱਕ ਲੁਧਿਆਣਾ ਦੀ ਇਲੈਕਸ਼ਨ ਨਹੀਂ ਹੋਊਗੀ, ਦੱਸ ਦਿੰਦਾ ਜਿਹੜੀ ਲੁਧਿਆਣਾ ਵੈਸਟ ਸੀਟ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਬਾਹਰ ਦੇ ਮਾਰਜਨ ਦਾ, ਇੱਕ ਪੰਜਾਬੀ ਹੋਣ ਦੇ ਨਾਤੇ ਅੱਜ ਸਾਰਾ ਪੰਜਾਬ ਸੁਣਦਾ ਪਿਆ ਇਸ ਚੈਨਲ ਦੇ ਉੱਪਰ ਕਿ ਕੋਈ ਵੀ ਬਾਹਰੀ ਵਿਅਕਤੀ ਪੰਜਾਬ ਤੋਂ ਆਊਗਾ।
ਤਾਂ ਸਾਰੀਆਂ ਪਾਰਟੀਆਂ, ਚਾਹੇ ਸਾਰੀਆਂ ਪਾਰਟੀਆਂ, ਈਵਨ ਮੈਂ ਤਾਂ ਆਮ ਆਦਮੀ ਪਾਰਟੀ ਦੀ ਵੀ ਗੱਲ ਕਹੂੰਗਾ ਕਿ ਸਾਰੇ ਜਾਣੇ ਉਹਦਾ ਵਿਰੋਧ ਕਰਨਗੇ ਤੇ ਮੈਨੂੰ ਉਮੀਦ ਹੈ ਕਿ ਜ਼ਮੀਰ ਜਾਗਦੀ ਵਾਲੇ ਐਮਐਲਏ ਉਹ ਵੀ ਇਸ ਚੀਜ਼ ਦਾ ਵਿਰੋਧ ਕਰਨਗੇ। ਅਗਰ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ, ਉਹ ਵੀ ਅਸਤੀਫਾ ਦੇ ਕੇ ਬਾਹਰ ਆਉਣਗੇ ਜੀ।
ਆਖਰ ਸਿੱਧਾ ਤੁਸੀਂ ਵੀ ਦਾਅਵਾ ਵੀ ਕਰ ਰਹੇ, ਕਲੇਰ ਸਾਹਿਬ ਵੀ ਕਰ ਰਹੇ, ਆਖਰਕਾਰ ਤੁਹਾਡੇ ਕੋਲ ਇਸ ਦਾਅਵੇ ਦੇ ਪਿੱਛੇ ਫਿਲਹਾਲ ਦਾ, ਜੇਕਰ ਮੈਂ ਹੁਣ ਦੀ ਇਸ ਟਾਈਮ ਦੀ ਗੱਲ ਕਰਾਂ ਤਾਂ ਆ ਕੀ ਭੇਜਿਆ ਜਾਵੇਗਾ? ਕੋਈ ਹੋਰ ਚਿਹਰਾ ਵੀ ਹੋ ਸਕਦਾ ਹੈ, ਕੋਈ ਹੋਰ ਵੀ ਪਲਾਨ ਪਾਰਟੀ ਦਾ ਹੋ ਸਕਦਾ ਹੈ।
ਇਹ ਦੂਜੀ ਗੱਲ ਜਿਹੜੀ ਜ਼ਰੂਰੀ ਹੈ, ਅਮਨ ਅਰੋੜਾ ਸਾਹਿਬ ਨੇ ਹਾਲ ਹੀ ਦੇ ਵਿੱਚ ਇੱਕ ਬਿਆਨ ਦਿੱਤਾ ਸੀਗਾ, ਤਿਆਰ ਕੀਤਾ ਸੀਗਾ ਕੇਜਰੀਵਾਲ ਸਾਹਿਬ ਲਈ, ਉਹਨੇ ਗਰਾਊਂਡ ਵਰਕ ਜਿਹੜਾ ਤਿਆਰ ਕੀਤਾ ਉਹਨੂੰ ਬੇਸਿਕਲੀ ਹੋਰ ਅੱਗੇ ਲੈ ਕੇ ਜਾ ਰਹੇ ਹੈ, ਅਰੋੜਾ ਸਾਹਿਬ ਦੀ ਸੀਟ ਖਾਲੀ ਕਰਾ ਰਹੇ ਹੈ।
ਹੂੰ
ਤੇ ਇਹ ਚੀਜ਼ ਬਹੁਤ ਜਲਦ ਤੁਸੀਂ ਹੁੰਦੇ ਦੇਖੋਗੇ ਕਿ ਕੇਜਰੀਵਾਲ ਸਾਹਿਬ ਨੂੰ ਐਮਪੀ ਡਿਕਲੇਅਰ ਕਰਨਗੇ। ਪਹਿਲਾਂ ਤਾਂ ਅਰੋੜਾ ਸਾਹਿਬ ਦੀ ਸੀਟ ਖਤਰੇ 'ਚ ਆ ਗਈ, ਫਿਰ ਹੁਣ ਬੈਂਸ ਸਾਹਿਬ ਦੀ ਸੀਟ ਖਤਰੇ 'ਚ ਆਊਗੀ।
ਹੂੰ
ਤੁਸੀਂ ਦੇਖਿਆ ਸੀ ਸਿਸੋਦੀਆ ਸਾਹਿਬ ਸਕੂਲ 'ਚ ਵਿਜ਼ਿਟ ਕਰ ਰਹੇ ਸੀਗੇ, ਇੰਸਪੈਕਸ਼ਨ ਕਰ ਰਹੇ ਸੀਗੇ, ਐਜੂਕੇਸ਼ਨ ਮਿਨਿਸਟਰ ਪੰਜਾਬ ਦਾ ਕੰਮ ਕਰ ਰਹੇ ਸੀਗੇ।
ਹੂੰ
ਤੇ ਫਿਰ ਤੀਜੀ ਗੱਲ, ਮਾਨ ਸਾਹਿਬ ਦੀ ਕੁਰਸੀ ਖਤਰੇ 'ਚ ਆਊਗੀ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਵੀ ਹੁਣ ਉੱਥੇ ਦਿੱਲੀ 'ਚ ਤਾਂ ਕੁਝ ਬਣਿਆ ਨਹੀਂ, ਨਾਲੇ ਆਪਦੀ ਸੀਟ ਹਾਰੇ, ਨਾਲੇ ਇਲੈਕਸ਼ਨ ਹਾਰੇ, ਤੇ ਹੁਣ ਪੰਜਾਬ ਦਾ ਰੁਖ ਕਰਨਗੇ ਤੇ ਮਾਨ ਸਾਹਿਬ ਨੂੰ ਰਿਪਲੇਸ ਕੀਤਾ ਜਾਊਗਾ। ਤੇ ਚੌਥੀ ਗੱਲ ਜਿਹੜੀ ਹੈ, ਆਮ ਆਦਮੀ ਪਾਰਟੀ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਦਿੱਲੀ ਨੂੰ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਇਹ ਪੰਜਾਬ ਲਈ ਗਲਤ ਹੈ। ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਆਮ ਆਦਮੀ ਪਾਰਟੀ ਦਾ ਦਿੱਲੀ ਯੂਨਿਟ ਬੰਦ ਕਰੇ, ਇਹ ਸਾਨੂੰ ਕਦੇ ਮਨਜ਼ੂਰ ਨਹੀਂ।
ਹੂੰ ਠੀਕ ਹੈ, ਠੀਕ ਹੈ ਖੜਿਆਲ ਸਾਹਿਬ, ਫਾਈਨਲ ਰਿਐਕਸ਼ਨ ਇੱਕ ਵਾਰ ਸੰਘੇੜਾ ਸਾਹਿਬ ਦਾ ਲੈਣਾ ਚਾਹਾਂਗਾ। ਸੰਘੇੜਾ ਸਾਹਿਬ, ਇੱਕ ਵਾਰ ਫਾਈਨਲ ਰਿਐਕਸ਼ਨ ਦੇ ਦਿਓ। ਖੜਿਆਲ ਸਾਹਿਬ ਨੇ ਤਾਂ ਦੋ ਤਿੰਨ ਤਿੰਨ ਚਾਰ ਦਾਅਵੇ ਕਰ ਦਿੱਤੇ ਆ।
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਦਾਅਵਿਆਂ ਦਾ ਤੇਜਾ ਜੀ ਬੇਸ ਕੀ ਹੈ? ਜ਼ੀਰੋ ਬੇਸ ਹੈ ਇਹਨਾਂ ਦਾਅਵਿਆਂ ਦਾ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਇਹੋ ਜਿਹੀ ਨਾ ਜਿਹੜੇ ਬੰਦੇ ਗੱਲਾਂ ਕਰਦੇ ਨੇ, ਆਪਣੀ ਬੈੱਡਰੂਮ ਗੋਸਿਪਿੰਗ ਹੁੰਦੀ ਹੈ ਇਹ, ਜਿਹੜੀ ਕਿ ਨਿਊਜ਼ ਅਠਾਰਾਂ ਵਰਗੇ ਵੱਡੇ ਚੈਨਲ ਤੇ ਇਹ ਗੱਲ ਕਰ ਰਹੇ ਨੇ।
ਹੂੰ
ਅੰਤਰਰਾਸ਼ਟਰੀ ਚੈਨਲ ਆ ਸਾਡਾ, ਇਕੱਲਾ ਪੰਜਾਬ ਦਾ ਨਹੀਂ ਹੈਗਾ ਜਾਂ ਇੰਡੀਆ ਦਾ ਨਹੀਂ ਹੈਗਾ, ਅੰਤਰਰਾਸ਼ਟਰੀ ਚੈਨਲ ਆ।
ਹੂੰ
ਮੈਂ ਸਾਰਾ ਮੀਡੀਆ ਨੂੰ ਜਾਣਦਾ, ਕਿਹੜਾ ਮੀਡੀਆ ਕਿਸ ਲੈਵਲ ਤੱਕ ਹੈਗਾ, ਇੱਧਰ ਨੂੰ ਇੰਟਰਸਟ ਹੁੰਦਾ ਆ, ਪਰ ਚੈਨਲ ਤੇ ਬੈਠ ਕੇ ਇਹ ਏਡੀਆਂ ਏਡੀਆਂ ਅਫਵਾਹਾਂ ਫੈਲਾਉਣ, this is not good on their part.
ਜੀ ਹੂੰ
B J P ਦੇ ਨਾਲ ਰਲ ਕੇ ਇਹ ਬਿਲਕੁਲ ਉਹਨਾਂ ਦੀ ਬੋਲੀ, ਬਲੀਵਾਲ ਸਾਹਿਬ ਦੀ ਬੋਲੀ ਬੋਲ ਰਹੇ ਨੇ। ਮੈਂ ਮੈਂ ਇਹਦੀ ਦੁਬਾਰਾ ਫੇਰ ਨਿੰਦਾ ਵੀ ਕਰਦਾ ਹਾਂ।
ਜੀ ਠੀਕ ਹੈ
ਪਹਿਲਾਂ ਤਾਂ ਮੈਂ ਖੰਡਨ ਹੀ ਕੀਤਾ ਸੀ, ਮੈਂ ਹੁਣ ਇਹਨਾਂ ਇਸ ਗੱਲ ਦੀ ਨਿੰਦਾ ਕਰਦਾ ਜਿਹੜੀਆਂ ਅਫਵਾਹਾਂ ਫੈਲਾ ਰਹੇ ਨੇ।
ਜੀ।